ਜ਼ਕਰੀਆ ਖਾਨ ਕਹਿੰਦਾ ਜਿਨ੍ਹਾਂ ਦੇ ਮੈਂ, ਮੀਰ ਮੰਨੂ ਕਹਿੰਦਾ, ਜਿਨ੍ਹਾਂ ਦੇ ਟੋਟੇ ਕਰਕੇ ਬੱਚਿਆਂ ਦੇ ਮੈਂ ਇਹਨਾਂ ਦੇ ਗਲਾਂ 'ਚ ਪਾ ਰਿਹਾ, ਇਹ ਮਾਵਾਂ ਮੇਰੇ ਅੱਗੇ ਫਰਿਆਦ ਕਰਨਗੀਆਂ, ਖੈਰਾਤ ਮੰਗਣਗੀਆਂ ਜ਼ਿੰਦਗੀ ਦੀ। ਇਹ ਭਿਕਸ਼ਕ ਬਣ ਕੇ ਮੇਰੇ ਕੋਲੋਂ ਜ਼ਿੰਦਗੀ ਦੀ ਭਿੱਖਿਆ ਮੰਗਣਗੀਆਂ, ਆਪਣੇ ਬੱਚਿਆਂ ਵਾਸਤੇ ਮੰਗਣਗੀਆਂ, ਹਾਲ ਪਾਰਿਆ ਕਰਨਗੀਆਂ ਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਬਖਸ਼ ਦੇ। ਉਹ ਸਬਰ ਤੇ ਸੰਤੋਖ ਵਿੱਚ ਬੈਠੀਆਂ। ਸੰਧਿਆ ਹੋਈ, ਝੋਲੀਆਂ ਸੱਖਣੀਆਂ ਹੋ ਗਈਆਂ, ਰੌਣਕਾਂ ਉੱਜੜ ਗਈਆਂ, ਹਾਸੇ ਮੁੱਕ ਗਏ ਉਹਨਾਂ ਦੀ ਗੋਦੀ 'ਚ ਖੇਲਦੇ ਖੇਲਦੇ ਸੀ ਜਿਹੜੇ। ਤੇ ਮੀਰ ਮੰਨੂ ਕੁਰਸੀ ਡਾਹ ਕੇ ਬਹਿ ਗਿਆ। ਜਦੋਂ ਵਾਹਿਗੁਰੂ ਜੀ ਦਾ ਧਿਆਨ ਧਰ ਕੇ ਸੰਧਿਆ ਦਾ ਨੇਮ ਨਿਭਾਇਆ ਨਾ, ਰਹਿਰਾਸ ਸਾਹਿਬ ਸ਼ੁਰੂ ਕੀਤੀ, ਹੁਣ ਸੋਚਦਾ ਵੀ ਇਹ ਆਪਣੇ ਮੁਰਸ਼ਦ ਅੱਗੇ ਸ਼ਿਕਵਾ ਕਰਨਗੀਆਂ ਵੀ ਕੀ ਕੀਤਾ ਈ ਸਾਡੇ ਨਾਲ, ਕੀ ਸਾਡੇ ਨੂੰ ਦਿੱਤਾ, ਕੀ ਤੂੰ ਏਡੇ ਕਸ਼ਟ ਦਿੱਤੇ, ਘੱਟੋ ਘੱਟ ਜੇ ਮੇਰੇ ਅੱਗੇ ਫਰਿਆਦੀ ਨਹੀਂ ਹੋਈਆਂ, ਆਪਣੇ ਮੁਰਸ਼ਦ ਅੱਗੇ ਕੋਈ ਉਲਾਂਭਾ ਰੱਖਣਗੀਆਂ, ਸਾਨੂੰ ਦਿੱਤਾ ਕੀ ਦੁੱਖਾਂ ਤੋਂ ਬਿਨਾਂ, ਜਦੋਂ ਦਾ ਖਾਲਸਾ ਸਾਜਿਆ, ਉਜਾੜੇ ਤੋਂ ਬਿਨਾਂ ਸਾਨੂੰ ਦਿੱਤਾ ਕੀ ਹੈ? ਖਾਣ ਨੂੰ ਰੋਟੀ ਨਹੀਂ, ਸਿਰ ਤੇ ਛੱਤ ਨਹੀਂ, ਬੱਚਿਆਂ ਦੀ ਸੁੱਖ ਨਹੀਂ, ਸਾਡੀ ਝੋਲੀ 'ਚ ਪਾਇਆ ਕੀ ਹੈ? ਤੇ ਮੈਂ ਵੇਖਾਂਗਾ ਇਹਨਾਂ ਨੂੰ ਲਿਲਕੜੀਆਂ ਲੈਂਦਿਆਂ, ਹੌਕੇ ਲੈਂਦਿਆਂ, ਮੈਂ ਕਮਜ਼ੋਰ ਪਿਆਂ ਨੂੰ ਵੇਖਾਂਗਾ। ਉਹ ਡਾਹ ਕੇ ਕੁਰਸੀ ਮਾਵਾਂ ਨੂੰ ਅਰਦਾਸ ਕਰਦਿਆਂ ਸੁਣਦੇ ਆ, ਤੇ ਜਿਨ੍ਹਾਂ ਦੇ ਬੱਚਿਆਂ ਦੇ ਹਾਸੇ ਗੁਆਚ ਗਏ ਨੇ, ਸਰੀਰ ਦੇ ਟੁਕੜੇ ਹੋ ਗਏ ਨੇ, ਉਹ ਧਿਆਨ ਧਰ ਕੇ ਕਲਗੀਆਂ ਵਾਲੇ ਸਾਹਿਬ ਦਾ ਕਹਿ ਰਹੀਆਂ, ਹੇ ਪੁੱਤਰ ਕੁਰਬਾਨ ਕਰਨ ਵਾਲਿਆ, ਦਿਨ ਤੇਰੀ ਰਜ਼ਾ 'ਚ ਗੁਜ਼ਰਿਆ, ਰਾਤ ਆਪਣੇ ਭਾਣੇ 'ਚ ਬਤੀਤ ਕਰਾਵੀਂ। ਫਿਰ ਉਹਨੂੰ ਸਮਝ ਆਈ ਸਿੱਖੀ ਕੀ ਹੈ।